ਸਭ ਤੋਂ ਪਹਿਲਾਂ ਤਾਂ ਸਰਦਾਰ ਬਕਰ ਸਿੰਘ ਨੂੰ ਬਹੁਤ-ਬਹੁਤ ਮੁਬਾਰਕਾਂ ਜੀ ਕਿਉਂਕਿ ਉਹ ਗ੍ਰੰਥੀ ਸਿੰਘ ਨੇ ਤੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਇੰਨੇ ਅੱਛੇ ਸੰਸਕਾਰ ਦਿੱਤੇ ਕਿ ਅੱਜ ਉਹਨਾਂ ਦਾ ਸਿਰ ਇਹਨਾਂ ਬੱਚੀਆਂ ਨੇ ਬਿਆੰਦਕੌਰ, 올림픽 ਕੌਰ ਤੇ ਹਰਦੀਪ ਕਰਨੇ ਮਾਣ ਨਾਲ ਉੱਚਾ ਕੀਤਾ ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਔਲਾਦ ਤੁਹਾਡੀ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰਦੀ ਹੈ ਤਾਂ ਇਸ ਤੋਂ ਵੱਡੀ ਖੁਸ਼ੀ ਨਹੀਂ ਹੁੰਦੀ ਤੇ ਅੱਜ ਐਡੇ ਛੋਟੇ ਘਰ ਦੇ ਵਿੱਚ ਇਹ ਕੁੜੀਆਂ ਨੇ ਰਹਿ ਕੇ ਔਰ ਇਹਨਾਂ ਵੱਡਾ ਜਿਹੜਾ ਪੇਪਰ ਕਲੀਅਰ ਕੀਤਾ ਜੁਨੀਸੀ ਦਾ ਔਰ ਮੇਰੇ ਵੱਲੋਂ ਪੂਰੇ ਪਰਿਵਾਰ ਨੂੰ ਤੇ ਪੂਰੇ ਇਲਾਕੇ ਨੂੰ ਵਧਾਈ ਵਧਾਈਆਂ ਨੇ ਜੀ ਔਰ ਮੇਰੇ ਨਾਲ ਐਮਐਲਏ ਸਾਹਿਬ ਆਏ ਨੇ ਪ੍ਰਿੰਸੀਪਲ ਬੁਧਰਾਮ ਜੀ ਤੇ ਬੜੀ ਖੁਸ਼ੀ ਹੋਈ ਹੈ ਕਿ ਅੱਜ ਮੈਂ ਇਹਨਾਂ ਬੱਚੀਆਂ ਦੇ ਰੂਪੂ ਆਇਆ ਔਰ ਸਾਡੀ ਫਿਲਮ ਵੀ ਆ ਰਹੀ ਹੈ ਜਿਹੜੀ ਕੁੜੀਆਂ ਜਵਾਨ ਬਾਪੂ ਪਰੇਸ਼ਾਨ ਜੇ ਇਹੋ ਜਿਹੀਆਂ ਕੁੜੀਆਂ ਜਿਹਦੀਆਂ ਹੁਣ ਉਹਨੂੰ ਪਰੇਸ਼ਾਨੀ ਹੋਣ ਦੀ ਜਰੂਰਤ ਨਹੀਂ ਕਿਉਂਕਿ ਹੁਣ ਹਰ ਕੁੜੀਆਂ ਨੇ ਔਰ ਇੱਕ ਜ਼ਰੂਰ ਮਾਂ ਪਿਓ ਨੂੰ ਹੁੰਦਾ ਆਪਣੇ ਦਿਲ ਦੇ ਵਿੱਚ ਕਿ ਮੇਰੀਆਂ ਕੁੜੀਆਂ ਨੇ ਕੁੜੀਆਂ ਦੇ ਬਾਪ ਦਾ ਚਿੰਤਤ ਹੋਣਾ ਵਾਜਿਬ ਵੀ ਹੈ ਪਰ ਚੰਗੀਆਂ ਜਿਹੜੇ ਸੰਸਕਾਰਾਂ ਦੇ ਨਾਲ ਪਲੀਆਂ ਧੀਆਂ ਨੇ ਆਪਣੇ ਮਾਪਿਆਂ ਦਾ ਇੰਨਾ ਨਾਰਾਜ਼ਨ ਕਰਦੀਆਂ ਨੇ ਇੰਨਾ ਪ੍ਰਾਊਡ ਫੀਲ ਕਰਾਉਂਦੀਆਂ ਨੇ ਅੱਜ ਜਦੋਂ ਸਰਦਾਰ ਬਿੱਕਰ ਸਿੰਘ ਬਾਜ਼ਾਰ ਵਿੱਚ ਲੰਘਦੇ ਹੋਣਗੇ ਤਾਂ ਸਾਰੇ ਹੱਥ ਖੜਾ ਕਰਕੇ ਕਹਿੰਦੇ ਹੋਣਗੇ ਵੀ ਉਹ ਉਹ ਬਿੱਕਰ ਸਿੰਘ ਆ ਜਿਹਦੀਆਂ ਕੁੜੀਆਂ ਨੇ ਅੱਜ ਨੈਟ ਪਾਸ ਕੀਤਾ। ਪਿਛਲੇ ਸਮੇਂ ਦਾ ਜੋ ਲੜਕੀਆਂ ਨੂੰ ਸਿਰ ਤੇ ਬਹੁਤ ਸਮਝਾਉਂਦੇ ਸੀ ਇਹਨਾਂ ਲੜਕੀਆਂ ਨੇ ਆਪਣੇ ਪਿਓ ਦਾ ਬੋਝ ਦੂਰ ਕੀਤਾ। ਬਿਲਕੁਲ ਜੀ ਕੁੜੀਆਂ ਪੁੱਤਾਂ ਵਾਂਗੂ ਆ ਕੁੜੀਆਂ ਜਿਹੜੀਆਂ ਹੁੰਦੀਆਂ ਦੁਨੀਆਂ ਹੋਣਾ ਰੋਣ ਵਾਲੀ ਗੱਲ ਨਹੀਂ ਸਾਡੀ ਫਿਲਮ ਦੇ ਵਿੱਚ ਵੀ ਮਾਣ ਵਾਲੀ ਗੱਲ ਹੈ ਇਹਨਾਂ ਨੇ ਮਾਣ ਵਧਾਇਆ ਆਪਣੇ ਮਾਪਿਆਂ ਦਾ ਆਪਣੇ ਇਲਾਕੇ ਦਾ ਇਹ ਘਰ ਦੇ ਹਾਲਾਤ ਜਿਹੜੇ ਨੇ ਜੀ ਤੁਸੀਂ ਘਰ ਦੇ ਹਾਲਾਤ ਦੇਖੇ ਨਹੀਂ ਕਿ ਆਪਣੀ ਸਰਕਾਰ ਵੱਲੋਂ ਕੋਈ ਇਸ ਦਿਨ ਸਪਰਸ਼ ਪਾਈ ਜਾਏਗੀ ਕਿਉਂ ਜੇ ਤਾਂ ਆ ਖੜੀ ਹੈ ਸਰਕਾਰ ਇਹਨਾਂ ਨੇ ਕਰਨਾ ਮੈਂ ਆਪਣੇ ਵੱਲੋਂ ਜੋ ਵੀ ਮੈਨੂੰ ਮਤਲਬ ਇਹ ਬੱਚਿਓ ਕਹਿਣਗੇ ਆਪਾਂ ਪੂਰਾ ਸਹਿਯੋਗ ਦੇ ਕਿਉਂਕਿ ਆਪਣੇ ਹੱਕੇ ਵਾਸਤੇ ਕੋ ਵੱਡਾ ਮਾਣ ਦੀ ਗੱਲ ਹੈ ਕਿਉਂਕਿ ਸਾਡੇ ਪਰਿਵਾਰ ਹੈ ਪੀ ਪਰਿਵਾਰ ਹੈ ਮਿੱਤਰ ਸਿੰਘ ਦੇ ਸਾਰਿਆਂ ਦਾ 17 ਬੱਚਿਆਂ ਨੇ ਮਿਹਨਤ ਕੀਤੀ ਹੈ ਇਥੋਂ پتہ ਲੱਗਦਾ ਵੀ ਜਿਹੜਾ ਬੱਚਾ ਮਿਹਨਤ ਕਰਦਾ ਹੈ ਉਹ ਅੱਬ ਦਾ ਜਿਹੜਾ ਮੰਜ਼ਲਾ ਉਹ ਪਾ ਲੈਂਦਾ ਹੈ ਤੇ ਰੋਲ ਮਾਡਲ ਸਾਡੀ ਬੱਚੀਆਂ ਇਹ ਬਾਕੀ ਸਮਾਜ ਵਾਸਤੇ ਵੀ ਜਿਹੜੀ ਗਰੀਬੀ ਹੈ ਉਹ ਕਿਸੇ ਕੰਮ 'ਚ ਹਿੰਡਰਸਪੈਰ ਨਹੀਂ ਕਰਦੀ ਜੇ ਮਿਹਨਤ ਕਰਦਾ ਮਤਲਬ ਹੋਵੇ ਨਾ ਤੁਹਾਡੇ ਵਿੱਚ ਇੱਕ ਮਬਾਦਾ ਜੀ ਮਿਹਨਤ ਕਰਦਾ ਬੁਰੀ ਗੱਲ ਨਹੀਂ ਹੈ ਸੋ ਅੱਜ ਇਸ ਬੱਚੀਆਂ ਨੂੰ ਸਿਰ ਤੇ ਹੱਥ ਰੱਖਣ ਵਾਸਤੇ ਬੱਚਿਆਂ ਨੂੰ ਵੱਲਾ ਸ਼ਹੀਦ ਜੀ ਨਾਮ ਵਾਸਤੇ ਪਰਿਵਾਰ ਨੂੰ ਉਹਨਾਂ ਦੀ ਮਾਤਾ ਨੂੰ ਪਿਤਾ ਨੂੰ ਸ਼ਵਾਦ ਦੇਣ ਵਾਸਤੇ ਕਰਨਜੀ ਸਿੰਘ ਮੌਰ ਜੋ ਪੰਜਾਬੀ ਇੰਡਸਟਰੀ ਦੇ ਪਰ ਇੰਡਸਟਰੀ ਦੇ ਬਹੁਤ ਵੱਡੇ ਮਾਨ ਸਰਦਾਰ ਨੇ ਉਹ ਆਏ ਨੇ ਬੜੇ ਖਰੇ ਵਾਸਤੇ ਮਾਨ ਵਾਲੀ ਗੱਲ ਹੈ ਉਹਨਾਂ ਨਾਲ ਸਾਰਾ ਉਹਨਾਂ ਦੀ ਟੀਮ ਆਈ ਹੈ ਸੋ ਇਹ ਇੱਕ ਦੱਸਦਾ ਮਤਲਬ ਇਸ ਦਾ ਦੱਸਦਾ ਦੀ ਸਾਡੀ ਜਿਹੜੀ ਸਰਕਾਰ ਹੈ ਉਹ ਸਰਕਾਰ ਦੇ ਵਿੱਚ ਮਿਹਨਤ ਹਮੇਸ਼ਾ ਫਲ ਪੈਂਦਾ ਕਿਉਂਕਿ ਭਗਵਾਨ ਸਿੰਘ ਮਾਨ ਨੇ ਇਹ ਗੱਲ ਕਹੀ ਹੈ ਵੀ ਦੇਖੋ ਬੱਚਿਓ ਹੁਣ ਤੁਸੀਂ ਇਹ ਸਮਝੋ ਵੀ ਸਾਡੇ ਸਾਨੂੰ ਕੋਈ ਐਮ ਐਲ ਏ ਨਹੀਂ ਜਾਣਦਾ ਕੋਈ ਮਿਨਿਸਟਰੀ ਨਹੀਂ ਜਾਣਦਾ ਸਾਡੇ ਬੱਚੇ ਤਾਂ ਪੜ ਹੀ ਸਕਦੇ ਸਾਡੇ ਬੱਚੇ ਬਿਨਾਂ ਹੋ ਲੱਗੀ ਸਕਦੇ ਉਹ ਗੱਲ ਸ਼ਰਤੀ ਸੀ ਅਸੀਂ ਕਿ ਕੋਈ ਪੈਸਾ ਨਹੀਂ ਕੋਈ ਸਪਾਰਸ ਨਹੀਂ ਸੋਡੀ ਮਿਹਨਤ ਹੀ ਤੁਹਾਡਾ ਮਤਲਬ ਨਤੀਜਾ ਬੱਚਿਆਂ ਨੇ ਇਹ ਕਹਿਣਾ ਜਿੱਥੇ ਅਸੀਂ ਪਹਿਲਾਂ ਐਮਐਲਏ ਬਾਰੇ ਸੁਣਦੇ ਹੁੰਦੇ ਸੀ ਅੱਜ ਸਾਡੇ ਘਰ ਐਮਐਲਏ ਤੇ ਮੰਤਰੀ ਆ ਰਹੇ ਨੇਗੇ ਉਹਨਾਂ 'ਚ ਉੱਚੀ ਖੁਸ਼ੀ ਪਈ ਆ ਜੀ ਨਹੀਂ ਪਹਿਲਾਂ ਵੀ ਮਾਕੇ ਜਾ ਮੈਂ ਕਦੇ ਮਿਲ ਕੇ ਜਾ ਕਦੇ ਆ ਗਏ ਸਾਡਾ ਆਪਣਾ ਪਰਿਵਾਰ ਹੈ ਗੱਲ ਹੈ ਪਹਿਲਾਂ ਨਹੀਂ ਆ ਗਏ ਕਿਹਾ ਅੱਜ ਜਦੋਂ ਸਰਕਾਰ ਮਿਨਮੋਲ ਨੇ ਦੱਸਿਆ ਮੈਂ ਵੀ ਆ ਰਿਹਾ ਕਿਉਂਕਿ ਇਹਨਾਂ ਦੀ ਪ੍ਰਮੋਸ਼ਨ ਸੀ ਫਿਲਮ ਦੀ ਖਾਨ ਸਾਹਿਬ ਤੇ ਇਹਨਾਂ ਦੇ ਬੱਚੇ ਵੀ ਰਾਹ ਦੇ ਵਿੱਚੋਂ ਬੱਚਿਆਂ ਨੂੰ ਵੀ ਮੈਂ ਮਤਲਬ ਕਿ ਤਰ੍ਹਾਂ ਦਾ ਅਸ਼ੀਰਵਾਦ ਹੈ ਮਤਲਬ ਸਭ ਵੱਡੀ ਗੱਲ ਕਰਦੇ ਜੀ ਮੂਸਾਦਾ ਆਇਆ ਕਿ ਕਿੱਡੀ ਵੱਡੀ ਗੱਲ ਪਹੁੰਚਦੀ ਹੈ ਇਸ ਗੱਲ ਫਿਲਮ ਦਾ ਜਿਹਦੇ ਵਿੱਚ ਸੋ ਵਿਸ਼ੇ ਲੈ ਕੇ ਵੀ ਮਤਲਬ ਕੱਲ ਨੂੰ ਇਹਨਾਂ ਨੇ ਕਿਰ ਰਖੀ ਲਾਈ ਲੱਗ ਬੋਲਦੇ ਨੇ ਤਾਂ ਬੱਚਿਆਂ ਦੇ ਵਾਸਤੇ ਉਹ ਹੋ ਜਾਂਦਾ ਵੀ ਦੇਖੋ ਵੀ ਚਲੋ ਨਿਕਲ ਕੇ ਨੀਵੇਂ ਘਰ ਦੇ ਵਿੱਚੋਂ ਬੱਚਿਆਂ ਨੇ ਆਪਣੇ ਆਪ ਰੋਚਾ ਕੀਤਾ ਸੋ ਮੈਂ ਦੋਬਾਰ ਦੀ ਗੱਲ ਹੈ